ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰੇ ਹੀ ਕਿਸਾਨ ਸਾਥੀਓ ਤੇ ਸਾਰੇ ਹਰ ਇੱਕ ਵਰਗ ਨੂੰ ਇਹ ਅਪੀਲ ਹੈ ਕਿ ਕੇਂਦਰ ਸਰਕਾਰ ਇੱਕ ਬਿੱਲ ਲੈ ਕੇ ਆ ਰਹੀ ਜਿਹਦਾ ਉਹਨਾਂ ਆਪਣੇ ਨਾਲ ਵਾਅਦਾ ਕੀਤਾ ਸੀ ਵੀ ਇਹ ਬਿੱਲ ਨਹੀਂ ਲੈ ਕੇ ਆਵਾਂਗੇ ਜਿਹੜਾ ਉਸ ਟਾਈਮ ਦੋ ਹਜ਼ਾਰ ਵੀਹ ਵਾਲਾ ਤੇ ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਉਹਨੂੰ ਲਾਗੂ ਕਰਨ ਨੂੰ ਫਿਰ ਰਹੀ ਹੈ। ਇੱਕ ਦਸੰਬਰ ਤੋਂ ਸੈਸ਼ਨ ਸ਼ੁਰੂ ਹੋ ਰਿਹਾ ਤੇ ਉਹ ਬਿੱਲ ਲੈ ਕੇ ਸਰਕਾਰ ਆਉਣਾ ਚਾਹੁੰਦੀ ਹੈ ਬਿਜਲੀ ਪ੍ਰਾਈਵੇਟ ਕਰਨ ਵਾਸਤੇ। ਤੇ ਸਾਥੀਓ, ਇਹਦੇ ਸਬੰਧ ਵਿੱਚ ਤੁਹਾਨੂੰ ਸਾਰਿਆਂ ਨੂੰ, ਹਰ ਵਰਗ ਨੂੰ ਹੀ ਅਪੀਲ ਆ ਵੀ ਜੇ ਬਿੱਲ ਲਾਗੂ ਹੋ ਗਿਆ ਤੇ ਕਿਸੇ ਦੇ ਵੱਸ ਦੀ ਵੀ ਗੱਲ ਨਹੀਂ ਰਹਿਣੀ ਕਿ ਇਹ ਬਿੱਲ ਇਹਦਾ ਭਰਿਆ ਜਾਵੇ, ਸਾਰੀਆਂ ਸਬਸਿਡੀਆਂ ਖਤਮ ਹੋ ਜਾਣਗੀਆਂ। ਇਸ ਕਰਕੇ ਕੱਲ ਨੂੰ ਛੱਬੀ ਤਰੀਕ, ਪਹਿਲਾਂ ਚੌਂਤੀ ਸੈਕਟਰ ਮੰਗਿਆ ਸੀ ਸਰਕਾਰ ਤੋਂ, ਵੈਸੇ ਉਹਨਾਂ ਨੇ ਦੇਤੀ ਜਗ੍ਹਾ, ਲੇਕਿਨ ਉਹ ਖਰਾਬ ਹੋਣ ਕਰਕੇ ਜਗ੍ਹਾ ਤੇ ਤਰਤਾਲੀ ਸੈਕਟਰ ਦੇ ਵਿੱਚ ਨੇੜੇ ਬੱਸ ਸਟੈਂਡ ਦੇ ਆਪਣਾ ਇਹ ਪ੍ਰੋਗਰਾਮ ਹੈ ਛੱਬੀ ਨਵੰਬਰ ਦਾ। ਨਾਲੇ ਪੰਜਵੀਂ ਵਰ੍ਹੇਗੰਢ ਮਗ- ਮਨਾਈ ਜਾਊਗੀ ਦਿੱਲੀ ਮੋਰਚੇ ਦੀ ਤੇ ਨਾਲੇ ਉੱਥੇ ਜਿਹੜੀਆਂ ਰਹਿੰਦੀਆਂ ਮੰਗਾਂ ਨੇ ਉਹਨਾਂ ਨੂੰ ਉਭਾਰਿਆ ਜਾਊਗਾ। ਤੇ ਜਿਹੜਾ ਇਹ ਇਹ ਕਾਨੂੰਨ ਲੈ ਕੇ ਆ ਰਹੇ ਨੇ, ਇਹਦਾ ਵੱਡੇ ਪੱਧਰ ਤੇ ਡਟ ਕੇ ਵਿਰੋਧ ਕੀਤਾ ਜਾਊਗਾ। ਯੂਨੀਵਰਸਿਟੀ ਵਾਲੇ ਦਾ ਵਿਰੋਧ ਕੀਤਾ ਜਾਊਗਾ। ਬੀਬੀਬੀ ਬੀਬੀਐਮਬੀ ਵਾਲਾ ਜਿਹੜਾ ਮਸਲਾ, ਉਹਦੇ ਉੱਤੇ ਵੀ ਚੰਡੀਗੜ੍ਹ ਨੂੰ ਆਪਣੇ ਅਹ, ਖੇਤਰ 'ਚ ਲਿਜਾਣਾ ਚਾਹੁੰਦੀ ਹੈ ਕੇਂਦਰ ਸਰਕਾਰ ਆਪਣੇ ਹੱਕ 'ਚ ਉਹਨਾਂ ਨੂੰ। ਇਹ ਸਾਰਿਆਂ ਮਸਲਿਆਂ ਦੇ ਉੱਤੇ ਡਟ ਕੇ ਉੱਥੇ ਬੋਲਿਆ ਜਾਵੇਗਾ ਤੇ ਬਿਜਲੀ ਜਿਹੜਾ ਬਿੱਲ ਹੈ ਉਹਦੀ ਵਿਰੋਧਤਾ ਡਟ ਕੇ ਕੀਤੀ ਜਾਊਗੀ ਕਿ ਬਿਜਲੀ ਬਿੱਲ ਸਰਕਾਰ ਨਾ ਲਿਆਵੇ, ਨਾ ਕਿਸੇ ਦੇ ਭਰਨ ਦੀ ਵੱਸ ਦੀ ਗੱਲ ਹੈ, ਨਾ ਕਿਸੇ ਨੇ ਉਹ ਭਰਨਾ ਹੀ ਹੈ। ਇਸ ਕਰਕੇ ਸਾਰਿਆਂ ਲੋਕਾਂ ਨੂੰ ਅਪੀਲ ਹੈ, ਸਾਰੇ ਸਾਥੀਆਂ ਨੂੰ ਅਪੀਲ ਹੈ, ਹਰ ਵਰਗ ਉੱਥੇ ਪਹੁੰਚੇ, ਹਰ ਵਰਗ ਨੂੰ ਸਹਿਯੋਗ ਦੇਵੇ ਤੇ ਤਾਂ ਹੀ ਬਿਜਲੀ ਬਿੱਲ ਜਿਹੜਾ ਇਹ ਰੋਕਿਆ ਜਾ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।